ਸੰਤ ਨਿਰੰਕਾਰੀ ਮਿਸ਼ਨ ਦੀ ਸੇਵਾ ਭਾਵਨਾ ਅਤੇ ਮਾਨਵ ਕਲਿਆਣ ਦੇ ਸੰਕਲਪ ਨੂੰ ਪੂਰਾ ਕਰਨ ਲਈ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸਵੱਛ ਜਲ ਸਵੱਛ ਮਨ ਪ੍ਰਯੋਜਨਾ ਦੇ ਤੀਜੇ ਪੜਾਅ ਦਾ ਸ਼ੁਭ ਆਰੰਭ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਅਤੇ ਸਤਿਕਾਰਯੋਗ ਨਿਰੰਕਾਰੀ ਰਾਜਪਿਤਾ ਰਮਿਤ ਜੀ ਦੇ ਪਾਵਨ ਆਸ਼ੀਰਵਾਦ ਨਾਲ ਬਾਬਾ ਹਰਦੇਵ ਸਿੰਘ, ਜੋ ਕਿ ਨਿਰੰਕਾਰੀ ਮਿਸ਼ਨ ਦੇ ਮੁਖੀ ਸਨ, ਉਹਨਾਂ ਦਾ ਜਨਮ ਦਿਨ ਨੂੰ ਸਮਰਪਿਤ ਪ੍ਰੋਜੈਕਟ ਅੰਮ੍ਰਿਤ ਚਲਾਇਆ ਗਿਆ। ਜਾਣਕਾਰੀ ਅਨੁਸਾਰ ਸ਼੍ਰੀ ਰਾਧੇ ਸਮਾਜ ਜ਼ੋਨਲ ਇੰਚਾਰਜ ਪਟਿਆਲਾ ਦੀ ਦੇਖਰੇਖ ਹੇਠ ਨਿਰੰਕਾਰੀ ਮਿਸ਼ਨ ਦੀ ਬ੍ਰਾਂਚ ਰਾਜਪੁਰਾ, ਜਨਸੂਆ ਅਤੇ ਮਾਨਕਪੁਰ ਸਮੇਤ ਜ਼ੋਨ ਦੀਆਂ ਹੋਰ ਬ੍ਰਾਂਚਾਂ ਅਧੀਨ ਆਉਂਦੇ ਪਾਣੀ ਦੇ ਸਰੋਤ, ਜਿਵੇਂ ਪਾਣੀ ਦੀਆਂ ਵੱਡੀਆਂ ਟੈਂਕੀਆਂ ਦੇ ਆਸ-ਪਾਸ ਦੀ ਸਫਾਈ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨਿਰੰਕਾਰੀ ਸੇਵਾ ਦਲ ਦੇ ਮਹਾਂਪੁਰਸ਼ਾਂ ਅਤੇ ਭੈਣਾਂ ਦੇ ਨਾਲ-ਨਾਲ ਸਾਧ ਸੰਗਤ ਵੱਲੋਂ ਵੀ ਸੇਵਾ ਕੀਤੀ ਗਈ। ਇਸ ਪ੍ਰਯੋਜਨਾ ਦਾ ਮੁੱਖ ਉਦੇਸ਼ ਜਲ ਸੰਭਾਲ ਅਤੇ ਸਵੱਛਤਾ ਦੇ ਪ੍ਰਤੀ ਜਾਗਰੂਕ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਫ਼ ਸੁਥਰਾ ਜਲ ਅਤੇ ਸਵੱਛਤਾ ਵਾਤਾਵਰਣ ਦਾ ਵਰਦਾਨ ਪ੍ਰਾਪਤ ਹੋ ਸਕੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ, ਤੁਹਾਡੇ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਸਵਾਗਤ ਕਰਦੇ ਹਾਂ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਾਂ ਨਿਰੰਕਾਰੀ ਭਵਨ ਰਾਜਪੁਰਾ ਵਿੱਚ, ਜਿੱਥੇ ਕਿ ਅੰਮ੍ਰਿਤ ਪ੍ਰੋਜੈਕਟ ਦੇ ਨਾਮ ਤੇ ਸੇਵਾਦਾਰਾਂ ਵੱਲੋਂ ਜੋ ਹੈ ਸੇਵਾ ਕੀਤੀ ਜਾ ਰਹੀ ਹੈ। ਅੱਜ ਦਾ ਜੋ ਵਿਸ਼ੇਸ਼ ਦਿਹਾੜਾ ਹੈ, ਬਾਬਾ ਹਰਦੇਵ ਸਿੰਘ ਜੀ, ਜਿਹੜੇ ਕਿ ਪਹਿਲੇ ਨਿਰੰਕਾਰੀ ਮਿਸ਼ਨ ਦੇ ਮੁਖੀ ਰਹੇ ਹੈ, ਤੇ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਦਾ ਜੋ ਇਹ ਵਿਸ਼ੇਸ਼ ਦਿਹਾੜਾ ਜੋ ਹੈ, ਸੰਗਤ ਸੇਵਾ ਕਰਕੇ ਤੇ ਅੰਮ੍ਰਿਤ ਪ੍ਰੋਜੈਕਟ ਦੇ ਨਾਮ ਤੇ ਵੱਖ-ਵੱਖ ਸੇਵਾਵਾਂ ਕਰਕੇ ਅੱਜ ਦਾ ਜੋ ਇਹ ਵਿਸ਼ੇਸ਼ ਦਿਹਾੜਾ ਮਨਾ ਰਹੀ ਹੈ। ਅਸੀਂ ਗੱਲਬਾਤ ਕਰਾਂਗੇ ਇੱਥੇ ਜੋ ਪਟਿਆਲਾ ਜ਼ੋਨ ਦੇ ਹੈੱਡ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਸ ਵਿਸ਼ੇਸ਼ ਦਿਹਾੜੇ ਨੂੰ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਹੈ। ਜਤਿੰਦਰ ਲੱਕੀ, News Reader Punjab, ਰਾਜਪੁਰਾ।
ਅੱਜ ਦਾ ਦਿਹਾੜਾ ਜੋ ਨਿਰੰਕਾਰੀ ਮਿਸ਼ਨ ਦੇ ਵਿੱਚ ਔਰ ਮਾਨਵਤਾ ਦਾ ਮਿਸ਼ਨ ਹੈ, ਨਿਰੰਕਾਰੀ ਮਿਸ਼ਨ, ਸਾਰੇ ਜਗਤ ਵਿੱਚ ਅੱਜ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਹਰਸ਼ੋ ਉਲਾਸ ਨਾਲ ਮਨਾਇਆ ਜਾ ਰਿਹਾ ਹੈ। ਜੋ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਮਾਨਵ ਮਾਤਰ ਨੂੰ ਪਿਆਰ ਦਾ, ਇਨਸਾਨੀਅਤ ਦਾ, ਭਾਈਚਾਰੇ ਦਾ ਸੰਦੇਸ਼ ਦਿੱਤਾ।
ਉਹ ਅੱਜ ਸਾਰੇ ਸੰਸਾਰ ਵਿੱਚ ਫੈਲਿਆ ਹੋਇਆ ਹੈ। ਔਰ ਇਹ ਭਗਤ ਮਹਾਤਮਾ, ਨਿਰੰਕਾਰੀ ਮਹਾਤਮਾ, ਮਹਾਂਪੁਰਸ਼, ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚ ਸੇਵਾ ਹੈ, ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚ ਸਤਿਗੁਰੂ ਦਾ ਦਿੱਤਾ ਪਿਆਰ ਹੈ, ਅੱਜ ਠਾਠਾਂ, ਅੱਜ ਆਪ ਜੀ ਦੇਖ ਰਹੇ ਹੋ, ਸਾਰੇ ਨਿਰੰਕਾਰੀ ਜਗਤ ਵਿੱਚ ਸਫਾਈ ਅਭਿਆਨ ਚੱਲ ਰਿਹਾ ਹੈ, ਵ੍ਰਿਕਸ਼ ਰੋਪਣ ਦਾ ਚੱਲ ਰਿਹਾ ਹੈ। ਔਰ ਜੋ ਇਹ ਪਿਆਰ ਹੈ, ਜੋ ਮਾਨਵਤਾ ਦਾ, ਜਿਸ ਕਰਕੇ ਮਾਨਵ ਜਨਮ ਮਿਲਿਆ ਹੈ, ਇਹ ਸਿਰਫ ਸੇਵਾ ਵਾਸਤੇ ਮਿਲਿਆ ਹੈ। ਔਰ ਬਾਬਾ ਜੀ ਨੇ ਸਿਰਫ ਸੰਦੇਸ਼ ਹੀ ਇੱਕੋ ਦਿੱਤਾ ਹੈ, ਇੱਥੇ ਜਾਤੀ ਪਾਤੀ ਦਾ ਕੋਈ ਵੀ ਮਤਭੇਦ ਨਹੀਂ ਹੈ। ਔਰ ਸਿਰਫ ਇੱਕ ਨਿਰੰਕਾਰ ਪ੍ਰਭੂ ਨਾਲ ਇਸ ਰੂਹ ਦਾ ਰਾਬਤਾ ਜੋੜਿਆ ਜਾਂਦਾ ਹੈ, ਜਿਸ ਕਰਕੇ ਇਹ ਜਨਮ ਮਿਲਿਆ ਹੈ। ਮਹਾਂਪੁਰਸ਼ਾਂ ਨੇ ਕਿਹਾ ਹੈ ਕਿ ਇਹ ਨਰ ਤੇਰਾ ਇਸ ਜਹਾਂ ਵਿੱਚ ਕੋਈ ਨਾ ਸਾਥੀ ਬੇਲੀ ਏ, ਤੇਰੇ ਨਾਲ ਕਿਸੇ ਨਹੀਂ ਜਾਣਾ, ਜਾਣੀ ਜਿੰਦ ਅਕੇਲੀ ਏ। ਇਹ ਸੇਵਾ ਦੇ ਵਾਸਤੇ ਹੀ ਆਇਆ ਹੈ ਇਨਸਾਨ, ਹੋਰ ਕੋਈ ਵੀ ਇੱਥੇ ਹੈ, ਸਭ ਤੋਂ ਸੱਚਾ ਰਿਸ਼ਤੇਦਾਰ ਗੁਰੂ ਹੈ। ਔਰ ਅੱਜ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੋ ਮਿਸ਼ਨ ਦਾ ਇਤਨਾ ਵਿਸ਼ਾਲ ਰੂਪ ਅੱਜ ਪ੍ਰਗਟ ਹੋ ਰਿਹਾ ਹੈ, ਲੱਖਾਂ, 12 ਲੱਖ, 13 ਲੱਖ, 12 ਲੱਖ ਕੁਛ ਹਜ਼ਾਰ ਯੂਨਿਟ ਬਲੱਡ ਡੋਨੇਟ ਕੀਤਾ ਗਿਆ ਹੈ ਔਰ ਇਤਨੇ ਵ੍ਰਿਕਸ਼ ਰੋਪਣ ਹੋ ਰਹੇ ਹਨ, ਸਾਰੇ ਨਿਰੰਕਾਰੀ ਜਗਤ ਤੇ ਸਫਾਈ ਅਭਿਆਨ ਹੋ ਰਿਹਾ ਹੈ। ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੀ ਦੇਣ ਹੈ। ਅਸੀਂ ਸ਼ੁਕਰੀਆ ਕਰਦੇ ਹਾਂ ਸਤਿਗੁਰੂ ਮਾਤਾ ਸੁਦੀਕਸ਼ਾ ਜੀ, ਰਾਜਪਿਤਾ ਰਮੇਸ਼ ਜੀ, ਆਪ ਜੀ ਨੇ ਜੋ ਇਹ ਸਾਰੇ ਮਿਸ਼ਨ ਨੂੰ ਕਮਾਨ ਦੇ ਕੇ ਬਹੁਤ ਸੋਹਣਾ ਸੁੰਦਰ ਸੰਸਾਰ ਆਪ ਜੀ ਨੇ ਬਣਾਇਆ ਹੈ। ਸਭ ਦੇ ਵਾਸਤੇ ਅਰਦਾਸ ਹੈ, ਸੱਚੇ ਪਾਤਸ਼ਾਹ ਸਭ ਨੂੰ ਖੁਸ਼ੀਆਂ ਦੇਣਾ, ਸਭ ਦੇ ਵਿਹੜੇ ਵੱਜੇ ਸ਼ਹਿਨਾਈ, ਜੀਵਨ ਮਾਪੇ ਬਹਿਣਾ ਭਾਈ, ਹੱਸਦੇ ਹੱਸਦੇ ਪੂਰੇ ਹੋਵਣ ਸੁਪਨੇ ਅੱਖੀਆਂ ਦੇ। ਮੇਰੇ ਸਾਹਿਬ ਮੇਰੇ ਸਤਿਗੁਰੂ ਸਭ ਨੂੰ ਖੁਸ਼ੀਆਂ ਦੇ, ਸਭ ਨੂੰ ਖੁਸ਼ੀਆਂ ਦੇ। ਪਿਆਰ ਸੇ ਕਹਿਣਾ ਧੰਨ ਨਿਰੰਕਾਰ।